ਹੈਲੋ एवਰੀਵਨ, ਹਾਂਜੀ, ਅੱਜ ਆਪਾਂ ਪਹੁੰਚੇ ਹੋਏ ਹਾਂ ਸ਼ਿਮਲਾ 'ਚ। ਸੋ ਤੁਹਾਨੂੰ ਦਿਖਾਉਂਦੇ ਹਾਂ ਜੀ ਸ਼ਿਮਲਾ ਦੇ ਨਜ਼ਾਰੇ। ਦੇਖੋ ਨਿਰਮਲ, ਨਿੰਮੀ। ਹਾਂਜੀ ਨਿੰਮੀ ਭੈਣ, ਬੜਾ ਇੰਜੋਏ ਕਰ ਰਹੇ ਹੋ।
ਉਹ ਦੇਖੋ ਬਾਹਰ ਕਿੰਨਾ ਸੋਹਣਾ ਸੀਨ, ਦੇਖੋ ਬਾਹਰ।
ਹੈਂ? ਕਿੱਥੇ ਪਹੁੰਚੇ ਹੋਏ ਪਹਿਲਾਂ ਤਾਂ ਮੈਨੂੰ ਇਹ ਦੱਸੋ। ਸ਼ਿਮਲਾ, ਸ਼ਿਮਲੇ ਤੋਂ ਥੋੜਾ ਜਿਹਾ ਅੱਗੇ ਆਪਾਂ ਮੋਰਕੰਡਾ, ਮਾਰਕੰਡਾ ਖਰੇ ਮੋਰਕੰਡਾ, ਇਹ ਸਾਨੂੰ ਵੀ ਕਲੀਅਰ ਨਹੀਂ ਹੈਗਾ।
ਅਹ ਸ਼ਿਮਲੇ ਦੇ ਵਿੱਚ ਪਤਾ ਨਹੀਂ ਕੀ ਨਾਮ, ਮਾਰ ਮੋਰਕੰਡਾ।
ਕੋਈ ਗੱਲ ਨਹੀਂ, ਆਪਾਂ ਦਿਖਾ ਦੇ ਦਿੰਦੇ ਹਾਂ ਆਪਾਂ ਇੱਧਰ ਦਾ ਸੀਨ ਸਾਰਾ। ਇਹ ਲਓ ਜੀ, ਇੱਕ ਵਾਰ ਤੁਹਾਨੂੰ ਵੀ ਦਿਖਾ ਦਿੰਦੀ ਹਾਂ। ਬਹੁਤ ਹੀ ਸੋਹਣਾ ਸੀਨ ਹੈ, ਮੌਸਮ ਇੰਨਾ ਜ਼ਿਆਦਾ ਨਜ਼ਾਰੇ ਵਾਲਾ ਇੱਥੇ, ਜਿੱਦਾਂ ਆਪਣੇ ਇੱਧਰ ਫਰਵਰੀ ਦਾ ਫਰਵਰੀ ਦੇ ਮੌਸਮ 'ਚ ਟੈਂਪਰੇਚਰ ਹੁੰਦਾ, ਇੱਦਾਂ ਹੈ ਇੱਥੇ।
ਆਹ ਬਿਸਤਰੇ ਤੇ ਆਪਾਂ ਸੁੱਤੇ ਸੀ। ਆਹ ਦੇਖੋ,
ਬਹੁਤ ਵਧੀਆ ਲੱਗ ਰਿਹਾ।
ਆਹ ਰਾਣੀ ਕਿੰਨਾ ਸੋਹਣਾ ਨਾ ਆਹ ਚੀਜ਼ ਹਨਾ, ਤੇ ਆਹ ਦੇਖੋ ਕਿੰਨਾ ਸੋਹਣਾ ਦੇਖੋ।
ਹਾਂ ਹਾਂ, ਬਹੁਤ ਸੋਹਣਾ ਕੰਮ ਕੀਤਾ ਹੋਇਆ। ਹੂੰ ਜੋ ਕੁਛ ਮੈਂਬਰ ਸਾਡੇ ਇਸ ਰੂਮ 'ਚ ਸ਼ਿਫਟ ਹੋਏ ਸੀਗੇ। ਇਸ ਇਹ ਵੱਡਾ ਹਾਲ ਰੂਮ ਸੀਗਾ, ਇਹਦੇ 'ਚ ਦੋ ਦੋ ਦੀ ਬੈੱਡਾਂ ਦੀ ਸੈਟਿੰਗ ਕੀਤੀ ਹੋਈ ਸੀਗੀ, ਜਿੱਦਾਂ ਫੈ ਆਪਣਾ ਜੁਆਇੰਟ ਫੈਮਿਲੀ ਹੁੰਦੀ ਆ। ਵਧੀਆ ਲੈ। ਹਾਂ, ਇਹ ਇੱਥੋਂ ਦਾ ਨਜ਼ਾਰਾ ਵੇਖ ਯਾਰ, ਓਹੋ ਕਿਆ ਬਾਤ ਹੈ। ਹਾਏ, ਕਿੰਨਾ ਸੋਹਣਾ ਲੱਗ ਰਿਹਾ ਹੈ। ਲਓ ਜੀ, ਇੱਧਰਲਾ ਵੀ ਦੇਖ ਲਓ, ਇੱਧਰੋਂ ਵੀ ਦੇਖੋ। ਇੱਥੋਂ ਤੇ ਜਾਣ ਨੂੰ ਜੀਅ ਨਹੀਂ ਕਰ ਰਿਹਾ, ਜਿਵੇਂ ਸਵਰਗਾਂ ਦੇ ਨਜ਼ਾਰੇ ਨੇ ਇੱਥੇ। ਸੋ ਛੁੱਟੀਆਂ ਛਾਟੀਆਂ 'ਚ ਇੱਥੇ ਆਉਣਾ ਚਾਹੀਦਾ ਜ਼ਰੂਰ। ਔਰ ਮੈਂ ਤਾਂ ਇੱਥੇ ਫਸਟ ਟਾਈਮ ਆਈ ਹਾਂ, ਮੈਨੂੰ ਤਾਂ ਬਹੁਤ ਜ਼ਿਆਦਾ ਵਧੀਆ ਲੱਗਿਆ।
ਇੱਧਰ ਦੇਖੋ, ਬਾਹਰ ਦੇਖੋ, ਉੱਧਰ ਕਿਉਂ ਝਾਕਦੇ, ਕੈਮਰੇ ਕੰਨੀ ਝਾਕਿਆ ਕਰਦੇ। ਇੱਧਰ ਦੇਖੋ, ਕੈਮਰੇ ਕੰਨੀ ਤਾਂ ਫੇਰ ਝਾਕਣਾ ਜਦੋਂ ਕੋਲੇ ਆਊਗਾ। ਪਹਿਲਾਂ ਬਾਹਰ ਦੇਖੋ, ਪਸੀਨੇ ਦੇਖੋ। ਉਹ ਦੇਖੋ ਕਿੰਨਾ ਸੋਹਣਾ, ਦੇਖੋ ਉੱਧਰ, ਉਹ ਦੇਖੋ ਹਨਾ, ਉਹ ਕਿੰਨਾ ਸੋਹਣਾ ਹੈ।
ਉਹ ਆ ਗਿਆ।
ਹੂੰ ਹੈਲੋ,
ਹਾਈ, ਮੈਂ ਕਰਦੀ ਹਾਂ ਪਹਿਲਾਂ।
ਮੈਂ Nirmal Kaur Nimmi, ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਮੇਰੇ ਚੈਨਲ ਨੂੰ ਦੇਖਦੇ ਹੋ, ਲਾਈਕ ਕਮੈਂਟ ਸ਼ੇਅਰ ਕਰਦੇ ਹੋ, ਤੁਹਾਡੀ ਬਹੁਤ ਬਹੁਤ ਮਿਹਰਬਾਨੀ। ਅੱਜ ਤੁਹਾਨੂੰ ਮੈਂ ਦੱਸਣ ਲੱਗੀ ਹਾਂ ਕਿ ਅਸੀਂ ਕਿੱਥੇ ਆਏ ਹੋਏ ਹਾਂ। ਅਸੀਂ ਆਏ ਹੋਏ ਹਾਂ ਜੀ ਸ਼ਿਮਲੇ ਦੇ ਪਾਸ ਆਪਣਾ ਮਾਰਕੰਡਾ, ਕੀ ਸੀਗਾ ਨਾਮ ਇਹਦਾ, ਨਾਰਕੰਡਾ। ਤੇ ਅਸੀਂ ਉਹ ਜਗ੍ਹਾ ਤੇ ਆਏ ਹੋਏ ਹਾਂ। ਅੱਜ ਤੁਹਾਨੂੰ ਬਹੁਤ ਸੋਹਣੇ ਸੋਹਣੀਆਂ ਜਗ੍ਹਾ ਦਿਖਾਵਾਂਗੇ ਤੇ ਨਾਲ ਮੇਰੀਆਂ ਮੇਰੀਆਂ ਭੈਣਾਂ ਨੇ, ਤੇ ਆਹ ਭੈਣ ਤੇ ਆਹ ਭੈਣ ਹੈਗੀ।
ਮੇਰੀ ਨਾ ਇਹਨਾਂ ਦਾ Punjabi
ਦੱਸੋ ਜੀ ਆਪਣੇ ਬਾਰੇ।
ਮੈਂ ਰਿਪਨਜੋਤ ਕੌਰ ਸੋਨੀ ਬੱਗਾ, ਪ੍ਰਿੰਸੀਪਲ ਰਹੀ ਹਾਂ ਸਕੂਲ। ਮੈਂ ਰਿਪਨਜੋਤ ਕੌਰ ਸੋਨੀ ਬੱਗਾ, ਮੈਂ ਪ੍ਰਿੰਸੀਪਲ ਰਹੀ ਹਾਂ ਸਕੂਲ ਦੀ, ਆਰਮੀ ਸਕੂਲ 'ਚ ਪੜ੍ਹਾਇਆ ਵੀਹ ਸਾਲ।
ਨੇੜੇ ਨਹੀਂ ਆਉਂਦੇ। ਹਾਂਜੀ, ਇੱਕ ਆਹ ਭੈਣ ਨੇ ਜੀ ਮੇਰੇ, ਤੁਸੀਂ ਦੱਸੋ ਜੀ ਆਪਣੇ ਬਾਰੇ।
ਮੈਂ ਪਰਮਜੀਤ ਸਿੰਘ ਪਟਿਆਲਾ ਤੋਂ। ਨਿੰਮੀ ਭੈਣ ਮਿਲ ਕੇ ਬਹੁਤ ਖੁਸ਼ੀ ਹੋਈ। ਇਹਨਾਂ ਚੈਨਲ ਮੈਂ ਸਾਈਕਲ ਕਰੂੰਗੀ। ਅੱਛਾ ਸਿੰਗਰ ਆ, ਬਹੁਤ ਅੱਛੇ ਪੁਰਾਣਾ ਵਿਰਸਾ ਸਾਂਭਿਆ ਉਹਨਾਂ ਨੇ। ਬੜੀ ਖੁਸ਼ੀ ਸੁਣ ਕੇ ਹੁੰਦੀ ਜੀ। ਸਤਿ ਸ਼੍ਰੀ ਅਕਾਲ।
ਆਹ ਮੇਰੀਆਂ ਭੈਣਾਂ ਨੇ, ਮੇਰੇ ਗੀਤ ਸੁਣਦੀਆਂ ਨੇ ਜੀ। ਸਾਡਾ ਬਹੁਤ ਪਿਆਰ ਹੈ, ਅਸੀਂ ਇੱਦਾਂ ਹੀ ਘੁੰਮਣ ਜਾਂਦੇ ਹਾਂ ਤੇ ਅਸੀਂ ਆਪਣਾ ਇਕੱਠੀਆਂ ਹੁੰਦੇ ਹਾਂ ਸਾਰੀਆਂ ਭੈਣਾਂ। ਤੇ ਆਹ ਹੈਗੇ ਜੀ ਮੇਰੀ ਸਿਸਟਰ ਤੇ ਆਪਣੇ
ਸਤਿ ਸ਼੍ਰੀ ਅਕਾਲ ਜੀ, ਮਾਈ ਸੈਲਫ ਰਵਨੀਤ ਕੌਰ ਨੇਚਰ। ਮੈਨੂੰ ਤੁਸੀਂ ਸਾਰੇ ਜਾਣਦੇ ਹੋ। ਇਹ ਹੈਗੇ ਨੇ ਜੀ ਨਿਰਮਲ ਨਿੰਮੀ, ਪੰਜਾਬੀ ਵਿਰਸੇ ਨਾਲ ਜੁੜੇ ਹੋਏ ਨੇ। ਸੋ ਬਹੁਤ ਵਧੀਆ ਲੱਗਿਆ ਇਹਨਾਂ ਨੂੰ ਮਿਲ ਕੇ। ਜਿੱਦਾਂ ਰਾਤ ਇਹਨਾਂ ਨੇ ਕਾਫੀ ਜ਼ਿਆਦਾ ਰੌਣਕਾਂ ਲਗਾਈਆਂ, ਮਹਿਫਲ ਜਮਾਈ ਅਸੀਂ ਇੱਥੇ। ਇੰਨੇ ਵਧੀਆ ਪੰਜਾਬੀ Song ਗਾਉਂਦੇ, ਇੰਨੇ ਜ਼ਿਆਦਾ ਵਧੀਆ ਗਾਉਂਦੇ ਆ ਲੋਕ ਗੀਤ, ਔਰ ਕੁਝ ਪਰਸਨ ਤੇ ਇਹਨਾਂ ਦੇ Song ਸੁਣ ਕੇ।
ਤੇ ਇਹਨਾਂ ਦਾ ਚੱਲਦਾ ਜੀ ਚੈਨਲ ਜਿਸ ਦਾ ਨਾਮ ਹੈ ਰੌਣਕਾਂ ਪੰਜਾਬ ਦੀਆਂ, ਤੇ ਉਹਦੇ ਵਿੱਚ ਬਹੁਤ ਸੋਹਣੇ ਸੋਹਣੇ ਇਹ ਵੀ ਇੱਦਾਂ ਹੀ ਮਤਲਬ ਕਿ ਜਾਂਦੇ ਨੇ ਜਗ੍ਹਾ ਜਗ੍ਹਾ ਤੇ, ਆਪਣਾ ਬਹੁਤ ਸੋਹਣੇ ਵਿਊ ਉੱਥੋਂ ਲੈ ਕੇ ਆਉਂਦੇ ਨੇ, ਬਣਾ ਕੇ ਤੁਹਾਡੇ ਲਈ ਵੀਡੀਓ ਪਾਉਂਦੇ ਨੇ, ਤੇ ਤੁਸੀਂ ਜ਼ਰੂਰ ਦੇਖਣਾ ਜੀ।
ਕਿਉਂ ਨਹੀਂ ਤੁਹਾਡੇ ਬੰਦੇ ਸਭ ਦੀ ਸਾਡੀ ਵੀ ਨਹੀਂ ਬਣਦੀ।
ਤੇ ਬਾਕੀ ਮੇਰਾ ਇੱਕ ਚੈਨਲ ਹੋਰ ਚੱਲਦਾ ਜੀ ਮਹਿਕ ਦੀਆਂ ਤੰਦਾਂ, ਤੇ ਤੁਸੀਂ ਉਹਨੂੰ ਵੀ ਸਬਸਕ੍ਰਾਈਬ ਕਰ ਲੈਣਾ।
ਮੈਂ ਰਸੋਈ ਦਾ ਬਾਤ ਆ।
ਤੇ ਆਪਣਾ ਦੇਖੋ ਜੀ ਬਾਹਰ ਦਾ ਸੀਨ ਇੱਧਰੋਂ ਤੇ ਕਿੰਨਾ ਸੋਹਣਾ ਇੱਧਰੋਂ ਦੇਖੋ ਜੀ, ਅਸੀਂ ਕਿੰਨੀ ਸੋਹਣੀ ਜਗ੍ਹਾ ਤੇ ਆਏ ਹੋਏ ਹਾਂ
ਪਹਿਲੇ ਵੀ ਦੱਸਿਆ ਮੈਨੂੰ। ਮੈਂ ਦੱਸਿਆ ਭੇਜ ਫਿਰ ਮੈਂ ਕਹੂੰਗਾ ਮੈਂ ਸਾਰਾ ਕੁਝ ਆਉਂਦੀ ਸਮਝੀ।
ਮੇਰਾ ਤਾਂ ਕਮਰਾ ਕਮਰਾ ਤਾਂ ਜਮੀ ਨਹੀਂ ਬਣਾਈ ਨਹੀਂ ਮੇਰੀ
ਜੀ। ਆਹ ਸਾਰਾ ਲੱਕੜੀ ਦਾ ਬਣਿਆ ਹੋਇਆ ਤੇ ਅਸੀਂ ਰਾਤੀ ਇੱਥੇ ਰਹੇ ਸੀ। ਇਹ ਨਾਰਕੰਡਾ ਹੈ ਆਪਣਾ ਸ਼ਿਮਲੇ ਦੇ ਨੇੜੇ। ਤੇ ਦੇਖੋ ਕਿੰਨੀਆਂ ਸੋਹਣੀਆਂ ਛੱਤਾਂ ਬਣੀਆਂ ਹੋਈਆਂ ਨੇ, ਤੇ ਇੱਥੇ ਖਾਣਾ ਵੀ ਬਹੁਤ ਵਧੀਆ ਸਾਨੂੰ ਦਿੱਤਾ ਗਿਆ, ਤੇ ਬਹੁਤ ਸੋਹਣੀ ਜ਼ਬਰਦਸਤ ਜਗ੍ਹਾ ਹੈਗੀ ਇਹ। ਤੇ ਤੁਹਾਨੂੰ ਬਾਹਰੋਂ ਵੀ ਦਿਖਾਉਂਦੇ ਹਾਂ। ਦੇਖੋ ਜੀ ਕਿੰਨਾ ਸੋਹਣਾ ਸੀਨ ਹੈ।
ਚਲ ਮੈਂ ਇੱਥੋਂ ਰੱਖਦੀ ਹਾਂ।
ਬਹੁਤ ਸੋਹਣੀਆਂ ਜਿਹੀਆਂ ਲੱਕੜੀ ਦੀਆਂ ਪੌੜੀਆਂ ਬਣੀਆਂ ਹੋਈਆਂ ਨੇ। ਤੇ ਅੱਧੇ ਸਾਡੇ ਨਾਲ ਦੇ ਮੈਂਬਰ ਸਾਡੇ ਉੱਪਰ ਰਹੇ ਸੀਗੇ, ਤੇ ਜਿਹੜੇ ਸਾਡੇ ਵੀਰ ਜੀ ਆਏ ਸੀ ਸਾਡੇ ਨਾਲ ਆ ਜਾਓ। ਤੇ ਬਾਕੀ ਅਸੀਂ ਥੱਲੇ ਸੀਗੇ, ਤੁਹਾਨੂੰ ਥੱਲੇ ਵਾਲੇ ਰੂਮ ਵੀ ਦਿਖਾਵਾਂਗੇ। ਹੁਣ ਤੁਹਾਨੂੰ ਦਿਖਾਉਂਦੇ ਹਾਂ ਜੀ ਅਸੀਂ ਰਸੋਈ ਇੱਥੇ ਬਣੀ ਹੋਈ। ਹਾਂਜੀ, ਇਹਨਾਂ ਨੇ ਸਾਡੀ ਸੇਵਾ ਕੀਤੀ ਹੈ ਜੀ ਬਹੁਤ ਜ਼ਿਆਦਾ, ਤੇ ਇਹਨਾਂ ਨੇ ਇਹਨਾਂ ਦਾ ਖਾਣਾ ਬਹੁਤ ਸੋਹਣਾ ਸੀ, ਜ਼ਬਰਦਸਤ ਸੀ। ਇੱਕ ਮੂੰਗੀ ਮਸਰੀ ਦੀ ਦਾਲ ਬਣਾਈ ਇਹਨਾਂ ਨੇ, ਤੇ ਇੱਕ ਆਪਣਾ ਕੀ ਸੀਗਾ,
ਆਲੂ, ਕਰੇਲੇ,
ਆਲੂ ਬੜੀ,
ਕਰੇਲੇ।
ਕਰੇਲੇ। ਤੇ ਸਾਨੂੰ ਬਹੁਤ ਸਵਾਦ ਲੱਗਿਆ ਜੀ ਇਹਨਾਂ ਦਾ ਖਾਣਾ। ਤੇ ਨਾਲ ਇਹਨਾਂ ਦੀ ਕੌਫੀ ਬਣਾਈ ਸੀ ਇਹਨਾਂ ਨੇ, ਬਹੁਤ ਵਧੀਆ ਕੌਫੀ ਵੀ ਬਣਾਈ ਸੀ। ਤੇ ਇਹਨਾਂ ਦਿਖਾਉਂਦੇ ਹਾਂ ਜੀ ਅਸੀਂ ਅੰਦਰੋਂ।
ਉਹਨਾਂ ਦੇ ਬੰਦੇ ਸਾਡੇ ਘਰੇ ਬੰਦੇ ਹਨ।
ਤੇ ਹਾਂਜੀ, ਇੱਕ ਸਾਡੇ ਆ ਬੈਠੇ ਨੇ, ਇਹਨਾਂ ਨੇ ਵੀ ਸਾਡੇ ਲਈ ਖਾਣਾ ਬਣਾਇਆ। ਤੇ ਇੱਕ ਸਾਡੇ ਦੇਖੋ ਇੱਧਰ ਆ ਨੇ ਆ ਮਾਤਾ ਜੀ, ਇਹ ਵੀ ਇਹ ਵੀ ਸਾਡੇ ਬਹੁਤ ਪਿਆਰੇ ਨੇ, ਬਹੁਤ ਸੋਹਣੀਆਂ ਗੱਲਾਂ ਕਰਦੇ ਨੇ, ਬਹੁਤ ਸੋਹਣਾ ਬੋਲਦੇ ਨੇ ਇਹ। ਤੇ ਇੱਥੇ ਇਹਨਾਂ ਨੇ ਖਾਣਾ ਬਣਾਇਆ ਸਾਡੇ ਲਈ ਤੇ ਸਾਰਾ ਲੱਕੜੀ ਦਾ ਬਣਿਆ ਹੋਇਆ ਜੀ।
ਜਾਣਾ ਹੈ, ਜਾਣਾ ਹੈ ਅੱਜ?
ਹਾਂਜੀ ਹਾਂਜੀ, ਅੱਜ ਜਾ ਰਹੇ ਹਾਂ।
ਹੱਟ ਟੂਪੀ ਉਹ ਹੱਟ ਜਾਣਾ।
ਹਾਂਜੀ, ਅੱਜ ਜਾ ਰਹੇ ਹਾਂ।
ਨਹੀਂ ਨਹੀਂ ਭਾਈ, ਕੋਈ ਮੁੱਲ ਨਹੀਂ ਬੰਦੇ ਦਾ, ਪੈਸੇ ਸਾਡੇ
ਆ ਸਾਡੇ ਨਾਲ ਦੇ ਸਾਰੇ ਸਾਥੀ ਖੜੇ ਨੇ ਤੇ ਆ ਸਾਡੇ ਦੇਖੋ ਜੀ
ਬਣ ਗਿਆ, ਬਣ ਗਿਆ ਬਲੌਗ, ਬਸ ਕਰੋ।
ਤੇ ਇਹ ਆਪਣੇ ਹੈਗੇ ਨੇ ਦੀਪ ਲੁਧਿਆਣਵੀ। ਦੱਸੋ ਜੀ ਆਪਣੇ ਬਾਰੇ।
ਮੋਬਾਈਲ ਤੁਹਾਡਾ ਚਲੋ।
ਹਾਂਜੀ, ਸਾਡੇ ਸਹੇਲੀ ਹੋ, ਅਸੀਂ ਘੁੰਮਣ ਆਏ ਆ, ਫਿਰਨ ਆਏ ਆ ਸਾਰਾ।
ਰਾਈਟਰ ਆ ਜੀ ਤੇ ਇਹਨਾਂ ਦੇ ਨਾਲ ਬਹੁਤ ਦੇਰ ਦਾ ਪਿਆਰ ਆ ਤੇ ਬੇਅੰਤ ਭੈਣ ਜੀ ਨੇ ਪ੍ਰੋਗਰਾਮ ਬਣਾਇਆ, ਸਾਰੇ ਇਕੱਠੇ
ਔਰ ਆਣਾ ਕਭੀ।
ਨਾਰਕੰਡਾ ਘੁੰਮਿਆ, ਸੇਬਾਂ ਦੇ ਬਾਗ ਦੇਖੇ। ਹੁਣ ਫਿਰ ਦੁਬਾਰਾ ਸ਼ਿਮਲਾ ਜਾ ਰਹੇ ਹਾਂ ਤੇ ਉੱਥੇ ਜਾ ਕੇ ਇੰਜੋਏ ਕਰਾਂਗੇ, ਤੁਹਾਨੂੰ ਵੀ ਕਰਵਾਵਾਂਗੇ ਇੰਜੋਏ ਅਸੀਂ ਨਾਲ ਦੀ ਨਾਲ ਵੀਡੀਓ ਪਾ ਕੇ। ਬਹੁਤ ਵਧੀਆ ਸਾਰੀਆਂ ਭੈਣਾਂ।
ਪਿਆਰੇ ਮੇਰੇ ਭੈਣ ਜੀ ਨੇ, ਅਸੀਂ ਇਕੱਠੇ ਹੀ ਜਾਂਦੇ ਹਾਂ ਜਿੱਥੇ ਵੀ ਜਾਂਦੇ ਹਾਂ। ਤੇ ਦੋ ਤਿੰਨ ਭੈਣਾਂ ਮੇਰੀਆਂ ਰਹਿ ਗਈਆਂ ਤੇ ਉਹਨਾਂ ਨੂੰ ਮੈਂ ਬਹੁਤ ਮਿਸ ਕਰ ਰਹੀ ਹਾਂ, ਜਸਵਿੰਦਰ ਕੌਰ ਜੱਸੀ, ਕਿਰਨ ਮੈਡਮ, ਗੁਰਿੰਦਰ ਮੈਡਮ ਤੇ ਲੋਟੇ ਤੇ ਮਨਦੀਪ। ਕਈ ਸਹੇਲੀਆਂ ਮੇਰੀਆਂ ਰਹਿ ਗਈਆਂ ਤੇ ਉਹ ਕਿਸੇ ਮਜਬੂਰੀ ਕਾਰਨ ਨਹੀਂ ਆ ਸਕੀਆਂ, ਪਰ ਇੱਕ ਮੇਰੀ ਆ ਸਹੇਲੀ ਆਈ ਹੈ ਲੁਧਿਆਣੇ ਤੋਂ, ਮੈਂ ਇਹਨੂੰ ਬਹੁਤ ਪਿਆਰ ਕਰਦੀ ਹਾਂ। ਦੀਪ ਲੁਧਿਆਣਵੀ ਇਹਨਾਂ ਦਾ ਨਾਮ ਹੈ ਤੇ ਇਹ ਬਹੁਤ ਵਧੀਆ ਸ਼ਾਇਰ ਨੇ ਤੇ ਇਹ ਆਪਣਾ ਕਵਿਤਾਵਾਂ ਲਿਖਦੇ ਨੇ, ਬਹੁਤ ਸੋਹਣਾ ਹੀ ਗਾਉਂਦੇ ਨੇ ਤੇ ਇਹਨਾਂ ਨੂੰ ਮੈਂ ਸਿੱਟਣੀਆਂ ਵੀ ਦਿੱਤੀਆਂ ਨੇ ਰਾਤ, ਵਧੀਆ ਲੱਗਿਆ।
ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਅਸੀਂ ਇੰਜੋਏ ਬਹੁਤ ਕਰਦੇ ਹਾਂ, ਅਸੀਂ ਬੜਾ ਇੰਜੋਏ ਕਰਦੇ ਹਾਂ ਤੇ ਅਸੀਂ ਹੱਸਦੇ ਵੀ ਬਹੁਤ ਆ ਤੇ ਅਸੀਂ ਕਿਸੇ ਦਾ ਗੁੱਸਾ ਨਹੀਂ ਕਰਦੇ। ਅਸੀਂ ਆਪਣੇ ਸਾਰੀਆਂ ਘਰ ਦੀਆਂ ਗੱਲਾਂ ਭੁਲਾ ਕੇ ਅਸੀਂ ਇੱਥੇ ਬਹੁਤ ਵਧੀਆ ਇੰਜੋਏ ਕਰ ਰਹੇ ਹਾਂ।
ਓਕੇ ਜੀ,
ਓਕੇ ਜੀ, ਸਤਿ ਸ਼੍ਰੀ ਅਕਾਲ।
ਗੁਰੂ ਦੀ ਕਿਰਪਾ ਨਾਲ।
ਨਹੀਂ, ਬਸ ਉਹ ਵੀ ਗੱਲ।
ਬਾਕੀ ਚੜ੍ਹਦੀ ਕਲਾ ਕਿਆ ਕਰੋ, ਮੈਨੂੰ ਕੋ ਪੁੱਛਦਾ ਕਿੰਨੇ ਪੈਸੇ, ਮੈਂ ਕੋ ਵਾਧੂ।
ਵਾਧੂ
ਕਦੀ ਮੈਂ ਵੇਖਿਆ ਹੀ ਨਹੀਂ।
ਇਹ ਹੈ ਬੰਦੇ ਦਾ।
ਇਹ ਕੋਈ ਲਗੇਜ ਰੱਖਣ ਲਈ ਦੇਣ।
ਆ ਜਾ ਰਹੇ ਨੇ ਸਾਡੇ, ਤੁਹਾਡੇ ਵੀ ਲੈਣੀ ਥੋੜੇ ਜਿਹਾ ਇੰਟਰਵਿਊ।
ਹਾਏ ਰੁਕੋ, ਤੁਸੀਂ ਥੱਲੇ ਆਓ, ਇੰਟਰਵਿਊ ਲੇਟ ਹੋ ਗਿਆ।
ਨਿੰਮੀ ਭੈਣ।
ਸਾਰੇ ਗਏ ਥੱਲੇ, ਆਪਾਂ
ਇੱਧਰ ਤਾਂ ਰਹਿੰਦੇ, ਇੱਧਰ ਆ। ਭਈਆ ਜੀ, ਭਈਆ ਜੀ, ਮੇਰਾ ਸਾਈਕਲ ਲੈ ਕੇ ਸੋਹਣੀ ਜਗ੍ਹਾ ਹੈ, ਬਹੁਤ ਸੋਹਣੀ, ਬਹੁਤ ਪਿਆਰੀ, ਬਹੁਤ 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 ਕਿੰਨੀ ਸੋਹਣੀ ਜਗ੍ਹਾ। ਇੱਧਰ ਆ ਜਾਓ। ਹਾਂਜੀ, ਇੱਕ ਸਾਡਾ ਆਹ ਕਮਰਾ ਹੈ ਜੀ ਤੇ ਇੱਥੇ ਵੀ ਮੇਰੀਆਂ ਭੈਣਾਂ ਰਹੀਆਂ ਸੀਗੀਆਂ। ਇਹ ਸਾਰੇ ਕਮਰੇ ਇੱਕੋ ਜਿਹੇ ਬਣੇ ਹੋਏ ਨੇ, ਇੱਦਾਂ ਇਹਨਾਂ ਨੇ ਵਾਸ਼ਰੂਮ ਬਣਾਏ ਹੋਏ ਨੇ ਇੱਥੇ, ਆ ਦੇਖੋ ਜੀ।
ਬਹੁਤ ਸਾਫ਼ ਸੀ।
ਤੇ ਆਪਣਾ ਬਾਕੀ ਸਾਡਾ ਦੂਜਾ ਉਧਰ ਵੀ ਕਮਰੇ ਨੇ ਜੀ ਬਣੇ ਹੋਏ ਤੇ ਇੱਧਰ ਵੀ ਤੁਹਾਨੂੰ ਦਿਖਾਉਂਦੇ ਆ ਜੀ ਜਾ ਕੇ। ਆ ਬਾਹਰੋਂ ਵੀ ਬਹੁਤ ਸੋਹਣਾ ਮਤਲਬ ਕਿ ਨਾਲ ਬਣਿਆ ਹੋਇਆ ਹੈਗਾ। ਇੱਕ ਇੱਧਰ ਕਮਰਾ ਹੈ ਜੀ। ਆ ਜਾ ਸਿਮਰ ਬੇਟਾ।
ਅੱਧੀਆਂ ਭੈਣਾਂ ਸਾਡੀਆਂ ਰੂਮ ਦੇ ਵਿੱਚ ਰਹੀਆਂ ਸੀ ਜੀ, ਤੇ ਇਹ ਵੀ ਬਹੁਤ ਸੋਹਣਾ ਬਣਿਆ ਹੋਇਆ ਜੀ। ਸਾਰੇ ਰੂਮ, ਹਰ ਇੱਕ ਰੂਮ ਦੇ ਨਾਲ ਅਟੈਚ ਬਾਥਰੂਮ ਬਣੇ ਹੋਏ ਨੇ ਤੇ ਬਹੁਤ ਅੱਛੀ ਫੈਮਿਲੀ ਹੈ ਜੀ ਇਹ, ਜਿਨ੍ਹਾਂ ਨੇ ਸਾਨੂੰ ਇੱਥੇ ਕਮਰੇ ਦਿੱਤੇ। ਸਾਨੂੰ ਬਹੁਤ ਵਧੀਆ ਲੱਗਿਆ ਇੱਥੇ, ਬਹੁਤ ਵਧੀਆ ਇੰਜੋਏ ਕੀਤਾ ਜੀ ਅਸੀਂ ਨੇ। ਬਾਹਰ ਦੇਖੋ ਕਿੰਨਾ ਸੋਹਣਾ ਸੀਨ ਹੈ ਜੀ, ਸਾਨੂੰ ਹਰ ਤਰ੍ਹਾਂ ਦਾ ਸੀਨ ਦੇਖਣ ਨੂੰ ਮਿਲਿਆ ਇੱਥੇ ਤੇ ਬਹੁਤ ਵਧੀਆ ਲੱਗ ਰਿਹਾ। ਆਹ ਦੇਖੋ ਜੀ, ਆਹ ਆਪਣਾ ਰੂਮ ਦਿਖਾਉਂਦਾ। ਆਹ ਹੈਗਾ ਜੀ ਸਾਡਾ ਰੂਮ ਜੀ, ਜਿਹਦੇ ਵਿੱਚ ਅਸੀਂ ਰਹੇ ਸੀ ਜੀ, ਤੇ ਸਾਡਾ ਵੀ ਇਦਾਂ ਹੀ ਅਟੈਚ ਬਾਥਰੂਮ ਹੈਗਾ ਤੇ ਇੱਧਰ ਨਾ ਸ਼ੀਸ਼ਾ ਸ਼ੂਸ਼ਾ ਸਾਰਾ ਕੁਝ ਲਗਾਇਆ ਹੋਇਆ ਹੈ। ਤੇ ਇਹਨਾਂ ਦੇ ਰੈਂਟ ਵੀ ਬਹੁਤ ਥੋੜਾ ਸੀਗਾ। ਹਾਂ, ਮਤਲਬ ਕਿ ਇਹਨਾਂ ਨੇ ਹਜ਼ਾਰ ਰੁਪਈਆ ਇੱਕ ਰੂਮ ਦਾ ਲਿਆ। ਅਸੀਂ ਚਾਰ ਰੂਮ ਮਤਲਬ ਕਿ ਅਹ, ਕੀਤੇ ਸੀਗੇ ਰੈਂਟ ਤੇ, ਤੇ ਚਾਰ ਹਜ਼ਾਰ ਦੇ ਵਿੱਚ, ਤੇ ਅਸੀਂ ਗਿਆਰਾਂ ਜਣੇ ਰਹੇ ਸੀਗੇ। ਅਸੀਂ ਤਿੰਨ ਤਿੰਨ ਕਰਕੇ ਇੱਕ ਇੱਕ ਰੂਮ ਦੇ ਵਿੱਚ ਅਸੀਂ ਇੱਦਾਂ ਇੰਜੋਏ ਕੀਤਾ ਤੇ ਮੇਰੀਆਂ ਸਹੇਲੀਆਂ ਮੇਰੇ ਨਾਲ ਆਈਆਂ ਨੇ, ਮੈਂ ਬਹੁਤ ਖੁਸ਼ ਹਾਂ, ਬਹੁਤ ਵਧੀਆ ਲੱਗਿਆ। ਤੇ ਮੇਰੀ ਸਿਸਟਰ ਵੀ ਮੇਰੇ ਨਾਲ ਆਏ ਨੇ, ਰਵਨੀਤ ਕੌਰ ਨਿੱਜਰ ਜੀ, ਤੇ ਬਹੁਤ ਵਧੀਆ ਲੱਗ ਰਿਹਾ ਜੀ। ਤੁਸੀਂ ਵੀ ਸਾਰੀਆਂ ਭੈਣਾਂ ਵੀਰ ਸਾਰੇ ਘੁੰਮਣ ਜਾਇਆ ਕਰੋ ਤੇ ਬਹੁਤ ਵਧੀਆ ਲੱਗਦਾ ਹੈਗਾ ਇੱਦਾਂ। ਤੇ ਸਾਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਤੁਸੀਂ ਵੀ ਟਾਈਮ ਚੋਂ ਟਾਈਮ ਕੱਢ ਕੇ ਆਪਣੀਆਂ ਸਹੇਲੀਆਂ ਦੇ ਨਾਲ ਜ਼ਰੂਰ ਇੰਜੋਏ ਕਰਿਆ ਕਰੋ ਜੀ। ਸਤਿ ਸ੍ਰੀ ਅਕਾਲ ਜੀ।